ਜੀ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਭਾਈ ਮਰਦਾਨਾ ਜੀ ਨੂੰ ਕਿ ਆਪਾਂ ਆਹ ਵਰਖਾ ਦਾ ਜਿਹੜਾ ਮੌਸਮ ਆ, ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚ ਆਪਾਂ ਕੱਟ ਲਈਏ। ਜਦੋਂ ਮਹਾਰਾਜ ਜੀ ਰੱਬ ਦੀਆਂ ਗੱਲਾਂ ਕਰਦੇ ਹੋਏ ਅੱਗੇ ਅੱਗੇ ਵਧਦੇ ਜਾਂਦੇ, ਇੱਕ ਨਗਰ ਆਇਆ। ਉਸ ਨਗਰ ਦੇ ਬਾਹਰ-ਬਾਹਰ ਮਹਾਰਾਜ ਨੇ ਡੇਰਾ ਲਾ ਲਿਆ। ਉਹ ਸ਼ਹਿਰ ਦੇ ਵਿੱਚ ਇੱਕ ਖੱਤਰੀ ਦਾ ਬਾਗ ਸੀਗਾ। ਉਹਨੇ ਕੀ ਦੇਖਿਆ ਵੀ ਕੋਈ ਸਾਧੂ ਸੰਤ ਆਏ ਹੋਏ ਆ ਇੱਥੇ। ਉਹਨੇ ਮਹਾਰਾਜ ਨੂੰ ਆ ਕੇ ਮੱਥਾ ਟੇਕਿਆ। ਭਾਈ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਵੀ ਮੱਥਾ ਟੇਕਿਆ ਵੀ ਇਹ ਵੀ ਕੋਈ ਸੰਤ ਲੱਗਦੇ ਆ, ਤੇ ਭਾਈ ਬਾਲਾ ਜੀ ਨੂੰ ਵੀ ਮੱਥਾ ਟੇਕ ਦਿੱਤਾ। ਗੁਰੂ ਸਾਹਿਬ ਜੀ ਕੀਰਤਨ ਕਰਦੇ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ। ਉਹ ਖੱਤਰੀ ਬਾਗ ਦਾ ਮਾਲਕ ਉੱਥੇ ਆਉਂਦਾ, ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਮਿਲਦੀ ਉਹਨੂੰ। ਹੁਣ ਉਹ ਰੋਜ਼ ਹੀ ਆਉਣ ਲੱਗ ਗਿਆ, ਉਹਦਾ ਨੇਮ ਬਣ ਗਿਆ, ਜਿਵੇਂ ਨਿਤਨੇਮ ਬਣ ਜਾਂਦਾ ਬੰਦੇ ਦਾ ਪੱਕਾ। ਆਪਾਂ ਕੋਈ ਵੀ ਆਦਤ ਪਕਾਉਣੀ ਆ, ਚਾਲੀ ਦਿਨਾਂ ਵਿੱਚ ਮਨੋਵਿਗਿਆਨੀ ਕਹਿੰਦੇ ਪੱਕਦੀ ਆ। ਚਾਲੀ ਦਿਨ ਆਪਾਂ ਲਗਾਤਾਰ ਕਿਸੇ ਕੰਮ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਕਰੀਏ ਤੇ ਬੰਦੇ ਦੀ ਆਦਤ ਬਣ ਜਾਂਦੀ ਆ। ਗਲਤ ਆਦਤਾਂ, ਚੰਗੀਆਂ ਆਦਤਾਂ ਐਵੇਂ ਪੱਕਦੀਆਂ। ਤਾਂ ਉਹ ਭਾਈ ਰੋਜ਼ ਹੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਦੋਂ ਆਵੇ, ਉਹਦੇ ਇੱਕ ਮਿੱਤਰ ਨੇ ਉਹਨੂੰ ਦੇਖ ਲਿਆ ਵੀ ਰੋਜ਼ ਕਿਤੇ ਨਾ ਕਿਤੇ ਸਵੇਰੇ ਸਵੇਰੇ ਜਾਂਦਾ ਵਾ। ਉਹਨੇ ਫਿਰ ਪੁੱਛ ਲਿਆ, ਕਹਿਣ ਲੱਗਾ, ਮਿੱਤਰਾ ਤੂੰ ਸਵੇਰੇ ਸਵੇਰੇ ਕਿੱਥੇ ਜਾਂਦਾ ਹੁੰਨਾ? ਉਹ ਫਿਰ ਉਹਨੇ ਦੱਸਤਾ ਖੱਤਰੀ ਨੇ, ਕਹਿੰਦਾ ਜੀ ਅਸਲ ਦੇ ਵਿੱਚ ਪਤਾ ਕੀ ਗੱਲ ਆ ਵੀ ਇੱਥੇ ਕੋਈ ਸਾਧੂ ਸੰਤ ਆਏ ਹੋਏ ਆ, ਮੇਰੇ ਬਾਗ ਦੇ ਕੋਲੇ ਉਹਨਾਂ ਨੇ ਡੇਰਾ ਲਾਇਆ, ਮੈਂ ਉਹਨਾਂ ਦੇ ਦਰਸ਼ਨ ਕਰਨ ਜਾਂਦਾ। ਕਹਿੰਦਾ ਮੈਨੂੰ ਵੀ ਨਾਲ ਲੈ ਚੱਲ। ਕਈ ਵਾਰੀ ਆਪਾਂ ਰੀਸੋ ਰੀਸ ਕਹਿ ਹੀ ਦਿੰਦੇ ਆ ਵੀ ਚੱਲ ਕੋਈ ਨਾ ਮੈਂ ਵੀ ਹੋ ਆਵਾਂ, ਦੇਖ ਆਵਾਂ। ਅੱਗੋਂ ਗੁਰਸਿੱਖ ਨੇ ਵੀ ਕਹਿ ਦਿੱਤਾ ਜੀ ਚ ਸ਼ਰਧਾ ਸੀ, ਕਹਿੰਦਾ ਭਾਈ ਜੇ ਤੇਰੀ ਸ਼ਰਧਾ ਤੇ ਤੂੰ ਵੀ ਨਾਲ ਚੱਲਿਆ ਕਰ, ਵੀ ਮੈਨੂੰ ਇਹਦੇ ਵਿੱਚ ਕੋਈ ਹਰਜ ਨਹੀਂ, ਸੰਤਾਂ ਦੇ ਦਰਸ਼ਨ ਕਰਨ ਹੀ ਜਾਣਾ, ਬਹੁਤ ਵਧੀਆ ਗੱਲ ਆ, ਤੂੰ ਵੀ ਨਾਲ ਚੱਲ, ਆਪਾਂ ਉਹਨਾਂ ਦਾ ਬੈਠ ਕੇ ਕੀਰਤਨ ਸੁਣਾਂਗੇ। ਉਹ ਵੀ ਖੱਤਰੀ ਦੇ ਨਾਲ ਹੀ ਤੁਰ ਪਿਆ। ਰੋਜ਼ ਦਾ ਨੇਮੀ ਗੁਰੂ ਜੀ ਦੇ ਦਰਸ਼ਨ ਨੂੰ ਆਵੇ ਤੇ ਗੁਰਮੁਖ ਪਿਆਰਿਓ, ਉਹਦਾ ਜਿਹੜਾ ਖੱਤਰੀ ਦਾ ਮਿੱਤਰ ਸੀ, ਉਹ ਰਸਤੇ ਦੇ ਵਿੱਚ ਇੱਕ ਵੇਸ਼ਵਾ ਦਾ ਕੋਠਾ ਸੀਗਾ, ਉੱਥੇ ਚਲਿਆ ਜਾਂਦਾ ਸੀ। ਦੇਖੋ ਤੁਰਿਆ ਤਾਂ ਸੰਤਾਂ ਦੇ ਦਰਸ਼ਨ ਕਰਨ ਲਈ ਆ, ਰਸਤੇ 'ਚ ਨਿਗਾਹ ਪੈ ਗਈ, ਕਹਿੰਦਾ ਚੱਲ ਮੈਂ ਇੱਥੇ ਹੋ ਕੇ ਆਉਣਾ, ਤੁਸੀਂ ਚਲੋ, ਮੈਂ ਤੁਹਾਡੇ ਪਿੱਛੇ ਪਿੱਛੇ ਆ ਜਾਊਂਗਾ, ਬਾਗ ਕੋਲੇ ਹੀ ਆਉਣਾ। ਤਾਂ ਇਵੇਂ ਨਾ ਉੱਥੇ ਫਿਰ ਮਾੜੀ ਆਦਤ ਉਹਨੂੰ ਪੈ ਗਈ ਆ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਲਾ ਸਿੱਖ ਤਾਂ ਦਰਸ਼ਨ ਕਰੇ, ਉਹ ਖੱਤਰੀ ਇਹ ਵੇਸ਼ਵਾ ਦੇ ਕੋਠੇ ਤੇ ਜਾਣ ਲੱਗ ਗਿਆ। ਨੇਮ ਗੁਰਸਿੱਖ ਦਾ ਵੀ ਬਣ ਗਿਆ ਦੇਖੋ ਤੇ ਉਹਦਾ ਵੀ ਬਣ ਗਿਆ, ਆਦਤ ਜਿਹੜੀ ਸੀ ਦੋਹਾਂ ਦੀ ਪੱਕ ਗਈ ਆ।
ਘਰੋਂ ਉਹ ਦੋਨੋਂ ਹੀ ਤੁਰਦੇ ਸੀਗੇ, ਇਕੱਠੇ ਹੀ ਤੁਰਦੇ ਸੀ ਘਰੋਂ, ਪਰ ਗਾਂਹ ਜਾ ਕੇ ਰਸਤਾ ਉਹਨਾਂ ਦਾ ਬਦਲ ਜਾਂਦਾ ਸੀ। ਇੱਕ ਦਿਨ ਇਹ ਸੋਚਣ ਲੱਗਾ ਵੀ ਮੈਂ ਕਿੰਨੇ ਮਾੜੇ ਕਰਮ ਕਰਦਾ, ਮੇਰਾ ਮਿੱਤਰ ਚੰਗੇ ਕਰਮ ਕਰਦਾ, ਮੈਂ ਕੁਕਰਮ ਕਰਦਾ, ਮੇਰੀਆਂ ਕਰਤੂਤਾਂ ਮਾੜੀਆਂ ਨੇ, ਇਹ ਗੁਰੂ ਦੇ ਦਰਸ਼ਨ ਕਰਨ ਜਾਂਦਾ ਸੰਤਾਂ ਦੇ, ਇਹਦੇ ਨਾਲ ਕੋਈ ਗੱਲ ਕਰੀਏ। ਉਹਨੇ ਕਿਹਾ ਤੂੰ ਅੱਜ ਇਉਂ ਕਰੀਂ, ਤੂੰ ਦਰਸ਼ਨ ਕਰਕੇ ਆਈਂ, ਮੈਂ ਵੇਸ਼ਵਾ ਦੇ ਘਰੇ ਜਾਂਦਾ, ਮੈਂ ਵੀ ਆਊਂਗਾ, ਆਪਾਂ ਇਕੱਠੇ ਬਹਿ ਕੇ ਦੱਸਾਂਗੇ ਵੀ ਆਪਣਾ ਨੇਮ ਕਰਨ ਗਏ ਤੇ ਕਿਹਨੂੰ ਕੀ ਮਿਲਿਆ। ਇਉਂ ਉਹਨਾਂ ਨੇ ਆਪਸ ਦੇ ਵਿੱਚ ਸਲਾਹ ਬਣਾਈ ਆ। ਤਾਂ ਉਹ ਗੁਰਸਿੱਖ ਪਿਆਰਾ ਜਿਹੜਾ ਸੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ ਬਾਗ ਦੇ ਕੋਲ, ਦਰਸ਼ਨ ਕੀਤੇ ਆ, ਕੀਰਤਨ ਵਿੱਚ ਬਹਿ ਗਿਆ। ਇਧਰੋਂ ਇਹ ਵੇਸ਼ਵਾ ਦੇ ਕੋਠੇ ਗਿਆ, ਉਹ ਹੈ ਨਹੀਂ ਸੀ ਉੱਥੇ, ਵਾਪਸ ਮੁੜ ਆਇਆ ਤੇ ਵਾਪਸ ਆ ਕੇ ਉਡੀਕਣ ਲੱਗਾ ਵੀ ਦੂਜਾ ਮੇਰਾ ਮਿੱਤਰ ਆਊਗਾ, ਉਹਨੂੰ ਮੈਂ ਪੁੱਛੂੰਗਾ ਕੀ ਮਿਲਿਆ। ਇਹ ਨਾ ਜਿਵੇਂ ਆਪਾਂ ਬੈਠੇ ਹੁੰਨੇ ਆ, ਕਈ ਵਾਰੀ ਆਪਾਂ ਹੱਥ ਮਾਰਨ ਲੱਗ ਜਾਂਦੇ ਧਰਤੀ ਤੇ, ਇਹਨੇ ਧਰਤੀ ਖੋਦਣੀ ਸ਼ੁਰੂ ਕੀਤੀ, ਉਹੀ ਵੈਸੇ ਹੀ ਬੈਠਾ ਬੈਠਾ ਖੋਦਦਿਆਂ ਖੋਦਦਿਆਂ ਇੱਕ ਚਟੂਰਾ ਜਿਹਾ ਨਿਕਲਿਆ ਆ। ਖੋਲ ਕੇ ਦੇਖਿਆ ਤੇ ਉਹਦੇ ਵਿੱਚ ਇੱਕ ਮੋਹਰ ਆ ਤੇ ਹੋਰ ਸਭ ਕੋਲੇ ਹੀ ਕੋਲੇ ਭਰੇ ਪਏ ਆ। ਤੇ ਇਹਨੇ ਉਡੀਕਿਆ ਆਪਦੇ ਮਿੱਤਰ ਨੂੰ ਵੀ ਉਹ ਆਇਆ ਨਹੀਂ ਹਜੇ, ਮੈਂ ਉਹਨੂੰ ਦੱਸੂਗਾ ਮੈਨੂੰ ਤਾਂ ਆਹ ਮੋਹਰ ਮਿਲ ਗਈ ਇੱਕ ਸੋਨੇ ਦੀ ਅੱਜ, ਵੀ ਮੈਨੂੰ ਇਹ ਕਰਮਾਂ ਦਾ ਫਲ ਮਿਲਿਆ, ਮੈਂ ਦੱਸੂਗਾ। ਬੜਾ ਖੁਸ਼ ਹੋਇਆ ਵੀ ਹੁਣ ਬੰਦੇ ਨੂੰ ਬੈਠੇ ਬੈਠੇ ਨੂੰ ਮੋਹਰ ਲੱਭ ਜੇ, ਆਪਾਂ ਨੂੰ ਵੀ, ਆਪਾਂ ਕਿੰਨੇ ਖੁਸ਼ ਹੋਵਾਂਗੇ। ਇਉਂ ਉਹ ਵੀ ਖੁਸ਼ ਹੋਇਆ। ਦੂਜੇ ਪਾਸੇ ਉਹ ਗੁਰਮੁਖ ਪਿਆਰਾ ਸਤਿਗੁਰੂ ਮਹਾਰਾਜ ਦਾ ਮੱਥਾ ਟੇਕ ਕੇ ਵਾਪਸ ਆ ਰਿਹਾ, ਰਸਤੇ ਵਿੱਚ ਪੈਰ 'ਚ ਕੰਡਾ ਵੱਜਿਆ। ਇਹ ਸੂਲ ਸੀਗੀ, ਬਹੁਤ ਜ਼ਿਆਦਾ ਤਿੱਖੀ ਸੀਗੀ, ਜਦੋਂ ਪੈਰ 'ਚ ਵੱਜੀ ਤੇ ਦਰਦ ਹੋਇਆ। ਉਹਨੇ ਆਪਦਾ ਕੱਪੜਾ ਪਾੜ ਕੇ ਪੈਰ ਨੂੰ ਬੰਨ੍ਹਿਆ, ਹੌਲੀ ਹੌਲੀ ਆਇਆ, ਇੱਕ ਜੁੱਤੀ ਚੜ੍ਹੀ, ਇੱਕ ਜੁੱਤੀ ਬੰਨੀ ਹੋਈ ਆ।
ये एक छोटे से शहर।
ਵੇਖ ਰਿਹਾ। ਇਹ ਆਇਆ ਤੇ ਹੌਲੀ ਹੌਲੀ ਲੰਗ ਮਾਰਦਾ ਆਵੇ, ਕਹਿੰਦਾ ਜੀ ਮੇਰੇ ਪੈਰ ਦੇ ਵਿੱਚ ਨਾ ਕੰਡਾ ਵੱਜਿਆ ਮਿੱਤਰ। ਉਹਨੇ ਅੱਗੋਂ ਮਸ਼ਕਰੀ ਕੀਤੀ, ਮਸ਼ਕਰੀ ਇਉਂ ਕੀਤੀ ਵੀ ਦੇਖ ਭਾਈ ਮੈਨੂੰ ਤਾਂ ਮੋਹਰ ਮਿਲ ਗਈ, ਮੈਂ ਤਾਂ ਜਾਂਦਾ ਸੀ ਕੋਠੇ ਤੇ, ਤੇ ਤੈਨੂੰ ਕੰਡਾ ਵੱਜਿਆ, ਤੂੰ ਜਾਂਦਾ ਸੀ ਸੰਤਾਂ ਕੋਲੇ, ਮੈਂ ਪਾਪ ਕਰਨ ਜਾਂਦਾ ਸੀ, ਤੂੰ ਸਾਧੂਆਂ ਦੇ ਦਰਸ਼ਨ ਕਰਨ ਜਾਂਦਾ ਸੀ। ਦੇਖ ਭਾਈ ਕਰਮਾਂ ਦਾ ਆਪਾਂ ਨੂੰ ਕੀ ਕੀ ਮਿਲਿਆ। ਇਹਦਾ ਮਤਲਬ ਤਾਂ ਵੀ ਮਾੜੇ ਕਰਮ ਕਰਨੇ ਚਾਹੀਦੇ ਆ। ਦੂਜਾ ਮਸ਼ਕਰੀਆਂ ਕਰੇ, ਟਿੱਚਰ ਕਰੇ, ਮਖੌਲ ਕਰੇ। ਕਹਿੰਦਾ ਸੰਤਾਂ ਦੇ ਦਰਸ਼ਨ ਕਰਨ ਦਾ ਕੀ ਫਾਇਦਾ ਜੇ ਪੈਰ 'ਚ ਵੱਜਣੇ ਹੀ ਕੰਡੇ ਆ, ਏਦੂ ਤਾਂ ਵੇਸ਼ਵਾ ਦਾ ਸੰਗ ਕੀਤਾ ਚੰਗਾ ਜੇ ਮਿਲਣੀਆਂ ਹੀ ਮੋਹਰਾਂ ਵਾ। ਤੇ ਫਿਰ ਉਹ ਨਾ ਉਦਾਸ ਹੋ ਗਿਆ ਜਿਹੜਾ ਗੁਰਸਿੱਖ ਸੀਗਾ, ਸੋਚਣ ਲੱਗਾ ਵੀ ਗੱਲ ਤਾਂ ਇਹਦੀ ਠੀਕ ਆ। ਕਹਿੰਦਾ ਇਉਂ ਕਰਦੇ ਆਪਾਂ ਸੰਤਾਂ ਕੋਲ ਹੀ ਚੱਲੀਏ, ਦੱਸਣਗੇ ਉਹ ਜਵਾਬ, ਮੈਨੂੰ ਲੱਗਦਾ ਵੀ ਜਵਾਬ ਦੇਣਗੇ। ਫੇਰ ਆਏ ਗੁਰੂ ਨਾਨਕ ਦੇਵ ਜੀ ਕੋਲੇ, ਹਕੀਕਤ ਦੱਸੀ ਸਾਰੀ ਵਾਰਤਾ, ਆਪਣੀ ਹੱਡ ਬੀਤੀ, ਪੈਰ 'ਚ ਕੰਡਾ ਵੱਜਣ ਦਾ ਉਹ ਪ੍ਰਸੰਗ ਸਾਰਾ ਕਹਿ ਦਿੱਤਾ, ਉਹਨੂੰ ਮੋਹਰ ਮਿਲਣ ਦਾ। ਕਹਿੰਦੇ ਮਹਾਰਾਜ ਜੀ ਸਾਡੇ ਭਰਮ ਦੂਰ ਕਰੋ। ਤਾਂ।